ਚਾਚਾ ਜੀ, ਹੋਰ ਫੁਲਕਾ ਲਾਓਗੇ?
ਨਾ ਭਾਈ ਨਾ, ਮੈਂ ਤਾਂ ਰੱਜ ਗਿਆ ਕੁੜੇ।
ਹੋਰ ਲੈ ਲਓ, ਪੰਜ ਛੇ ਤਾਂ ਰੋਟੀਆਂ ਖਾਧੀਆਂ ਤੁਸੀਂ।
ਉਹ ਪੁੱਤ, ਢਿੱਡ ਤਾਂ ਨਹੀਂ ਪੜਾਉਣਾ ਮੇਰਾ। ਉਹ ਲੈ ਚੰਨੀ ਓਏ, ਇੱਕ ਹੋਰ ਲੈ ਲਾ। ਓ ਬਸ ਵੀਰੇ ਬਸ, ਮੈਂ ਤਾਂ ਆਪ ਟੈਟ ਐ।
ਲੈ ਲਓ ਵੀਰ ਜੀ, ਲੈ ਲਓ। ਨਾਲੇ ਤੁਹਾਨੂੰ ਦੱਸਾਂ ਗੱਲ, ਤੁਸੀਂ ਦੋਹਾਂ ਨੇ ਰਲ ਮਿਲ ਕੇ ਢਾਈ ਪਲੇਟਾਂ ਖਾ ਲਈਆਂ, 125 ਦੀਆਂ ਹੋ ਗਈਆਂ। ਜੇ ਤੁਸੀਂ ਰਲ ਮਿਲ ਕੇ ਡੂਢ ਪਲੇਟ ਹੋਰ ਖਾਂਦੇ ਹੋ ਤਾਂ ਸੋਨੂੰ 150 ਦੀਆਂ ਚਾਰ ਲੱਗ ਜਾਣਗੀਆਂ। 25 ਚ ਹੋਰ ਡੂਢ ਪਲੇਟ ਆ ਜੂਗੀ, ਤੁਹਾਡਾ ਕਿੰਨਾ ਫਾਇਦਾ ਹੈ?
ਓਏ ਨਾ ਭਾਈ ਨਾ, ਹੁਣ ਨਹੀਂ ਖਾਧਾ ਜਾਂਦਾ ਸਾਡੇ ਤੋਂ ਕੁਛ। ਓਏ ਚੰਨੀ, ਮਿੱਠਾ ਮੁੱਠਾ ਕੁਛ ਖਾਓ ਯਾਰ।
ਵੀਰ ਜੀ, ਗਰਮ ਗੁਲਾਬ ਜਾਮਣ ਖਾਓ, ਊਂ ਤਾਂ 30 ਰੁਪਏ ਦੀ ਇੱਕ ਦਿੰਨੇ ਐ, ਸੋਨੂੰ ਲਾ ਦਿਆਂਗੇ 50 ਦੀਆਂ ਦੋ।
ਓਏ ਬਸ ਕਰੋ ਭਾਬੀ ਜੀ, ਬਸ ਕਰੋ, ਤੁਸੀਂ ਤਾਂ ਬਾਹਲਾ ਹੀ ਲਾਲਚ ਜਾ ਕਰੀ ਜਾਂਦੇ ਹੋ। ਤੁਹਾਡਾ ਲਾਲਚ ਪੂਰਾ ਕਰਾਉਣ ਦੇ ਚੱਕਰ 'ਚ ਅਸੀਂ ਆਪਦਾ ਢਿੱਡ ਨਹੀਂ ਪੜਵਾਉਣਾ।